NCA ਦੇ ਵਿਰੁੱਧ ਜਿਹੜਾ ਆਪਣਾ ਮੈਮੋਰੰਡਮ ਦੇਣਾ ਡੀਸੀ ਸਾਹਿਬ ਨੂੰ, ਬਾਪੂ ਤਰਸੇਮ ਸਿੰਘ ਦੀ ਅਗਵਾਈ ਦੇ ਵਿੱਚ, ਔਰ ਸਾਰੇ ਹੀ ਆਗੂ ਸਾਹਿਬਾਨ, ਵਾਰਸ ਪੰਜਾਬ ਜਥੇਬੰਦੀ ਜਿੰਨੇ ਵੀ ਆਗੂ ਆ, ਉਹ ਸਾਰੇ ਇਕੱਠੇ ਹੋਏ ਆ, ਕਿਉਂਕਿ ਸਰਕਾਰਾਂ ਜਿਹੜੀਆਂ ਉਹ ਧੱਕਾ ਕਰ ਰਹੀਆਂ ਨੌਜਵਾਨਾਂ ਦੇ ਸਾਡਿਆਂ ਦੇ, ਉਹਨਾਂ ਨੂੰ ਨਜਾਇਜ਼ ਹੀ ਐਨਐਸਏ ਲਾ ਕੇ ਔਰ ਜੇਲ੍ਹਾਂ ਦੇ ਵਿੱਚ ਡੱਕਿਆ ਹੋਇਆ। ਭਾਈ ਅੰਮ੍ਰਿਤਪਾਲ ਸਿੰਘ ਨੂੰ ਡਿਬਰੂਗੜ੍ਹ ਜੇਲ੍ਹ 'ਚ ਹੈ ਔਰ ਬਾਕੀ ਸਿੰਘ ਜਿਹੜੇ ਉਹ ਵੱਖ ਵੱਖ ਜੇਲ੍ਹਾਂ ਦੇ ਵਿੱਚ ਪੰਜਾਬ 'ਚ ਲਿਆਂਦੇ ਆ। ਭਗਵੰਤ ਮਾਨ ਦੇ ਵਿਰੁੱਧ ਔਰ ਭਾਰਤ ਸਰਕਾਰ ਦੇ ਵਿਰੁੱਧ ਅੱਜ ਇੱਕ ਜਿਹੜਾ ਮੁਜ਼ਾਹਰਾ ਕਰ ਰਹੇ ਆ ਤੇ ਮੈਮੋਰੰਡਮ ਦੇਣਾ ਡੀਸੀ ਸਾਹਿਬ ਨੂੰ।
ਇਸ ਤਰ੍ਹਾਂ ਹੀ ਆਪਣੇ ਨਾਲ ਨਿਹੰਗ ਜਥੇਬੰਦੀਆਂ ਇਕੱਠੀਆਂ ਹੋਈਆਂ ਜੀ। ਆਪ ਜੀ ਕੀ ਕਹਿਣਾ ਚਾਹੋਗੇ ਜੀ ਇਹਨਾਂ ਬਾਰੇ?
ਇਹ ਜੀ ਜਿਸ ਤਰ੍ਹਾਂ ਭਾਈ ਅੰਮ੍ਰਿਤਪਾਲ ਸਿੰਘ ਦੇ ਹੋਰ ਵੀ ਸਾਥੀ, ਉਹਨਾਂ ਦੇ ਸਿੰਘ ਕਾਫੀ ਜਿਹੜੇ ਸੌ ਦੋ ਸੌ ਦੇ ਕਰੀਬ ਜਿਹੜੇ ਬਿਨਾਂ ਜੁਰਮ ਕੀਤੇ ਸਰਕਾਰ ਨੇ ਦੋ ਤਿੰਨ ਸਾਲ ਤੋਂ ਜਿਹੜੇ ਅੰਦਰ ਦਿੱਤੇ ਹੋਏ ਨੇ ਤੇ ਜਿਨ੍ਹਾਂ ਦੇ ਐਨਐਸਏ ਦੇ ਤਹਿਤ ਕੇਸ ਪਾਏ, ਕਾਲੇ ਕਾਨੂੰਨ ਪਾ ਕੇ ਉਹਨਾਂ ਨੂੰ ਜਿੰਦ- ਬੰਦ ਕੀਤਾ ਆ। ਅਸੀਂ ਸਰਕਾਰ ਦੇ ਸਾਰੇ ਅੱਜ ਰੋਸ ਮੁਜ਼ਾਹਰਾ ਕਰ ਰਹੇ ਨੇ ਕਿ ਇਹਨਾਂ ਦੀ ਐਨਐਸਏ ਸਰਕਾਰ ਨੂੰ ਰੱਦ ਕਰਨੀ ਚਾਹੀਦੀ ਤੇ ਡੀਸੀ ਸਾਹਿਬ ਨੂੰ ਜਾ ਕੇ ਮੰਗ ਪੱਤਰ ਦੇਣਾ ਇਸੇ ਤਰੀਕੇ ਨਾਲ ਕਿ ਉਹਨਾਂ ਦੇ ਐਨਐਸਏ ਰੱਦ ਕਰਕੇ ਤੇ ਐਮਪੀ ਇਲੈਕਸ਼ਨ ਜਿਹੜੇ ਉਹ ਜਿੱਤੇ ਹੋਏ ਨੇ ਤੇ ਗਾਂਹ ਆ ਕੇ ਉਹਨਾਂ ਆਪਦੇ ਦੋ ਹਜ਼ਾਰ ਸਤਾਈ ਵਾਸਤੇ ਸਰਕਾਰ ਬਣਾਉਣਗੇ ਪੰਜਾਬ।
ਐਨਐਸਏ ਦੇ ਵਿਰੁੱਧ ਜਿਹੜਾ ਆਪਣਾ ਮੈਮੋਰੰਡਮ ਦੇਣਾ ਡੀਸੀ ਸਾਹਿਬ ਨੂੰ, ਬਾਪੂ ਤਰਸੇਮ ਸਿੰਘ ਦੀ ਅਗਵਾਈ ਦੇ ਵਿੱਚ, ਔਰ ਸਾਰੇ ਹੀ ਆਗੂ ਸਾਹਿਬਾਨ, ਵਾਰਸ ਪੰਜਾਬ ਜਥੇਬੰਦੀ ਜਿੰਨੇ ਵੀ ਆਗੂ ਆ, ਉਹ ਸਾਰੇ ਇਕੱਠੇ ਹੋਏ ਆ, ਕਿਉਂਕਿ ਸਰਕਾਰਾਂ ਜਿਹੜੀਆਂ ਉਹ ਧੱਕਾ ਕਰ ਰਹੀਆਂ ਨੌਜਵਾਨਾਂ ਦੇ ਸਾਡਿਆਂ ਦੇ, ਉਹਨਾਂ ਨੂੰ ਨਜਾਇਜ਼ ਹੀ ਐਨਐਸਏ ਲਾ ਕੇ ਔਰ ਜੇਲ੍ਹਾਂ ਦੇ ਵਿੱਚ ਡੱਕਿਆ ਹੋਇਆ। ਭਾਈ ਅੰਮ੍ਰਿਤਪਾਲ ਸਿੰਘ ਨੂੰ ਡਿਬਰੂਗੜ੍ਹ ਜੇਲ੍ਹ 'ਚ ਹੈ ਔਰ ਬਾਕੀ ਸਿੰਘ ਜਿਹੜੇ ਉਹ ਵੱਖ ਵੱਖ ਜੇਲ੍ਹਾਂ ਦੇ ਵਿੱਚ ਪੰਜਾਬ 'ਚ ਲਿਆਂਦੇ ਆ। ਭਗਵੰਤ ਮਾਨ ਦੇ ਵਿਰੁੱਧ ਔਰ ਭਾਰਤ ਸਰਕਾਰ ਦੇ ਵਿਰੁੱਧ ਅੱਜ ਇੱਕ ਜਿਹੜਾ ਮੁਜ਼ਾਹਰਾ ਕਰ ਰਹੇ ਆ ਤੇ ਮੈਮੋਰੰਡਮ ਦੇਣਾ ਡੀਸੀ ਸਾਹਿਬ ਨੂੰ।
ਇਸ ਤਰ੍ਹਾਂ ਹੀ ਆਪਣੇ ਨਾਲ ਨਿਹੰਗ ਜਥੇਬੰਦੀਆਂ ਇਕੱਠੀਆਂ ਹੋਈਆਂ ਜੀ। ਆਪ ਜੀ ਕੀ ਕਹਿਣਾ ਚਾਹੋਗੇ ਜੀ ਇਹਨਾਂ ਬਾਰੇ?
ਇਹ ਜੀ ਜਿਸ ਤਰ੍ਹਾਂ ਭਾਈ ਅੰਮ੍ਰਿਤਪਾਲ ਸਿੰਘ ਦੇ ਹੋਰ ਵੀ ਸਾਥੀ, ਉਹਨਾਂ ਦੇ ਸਿੰਘ ਕਾਫੀ ਜਿਹੜੇ ਸੌ ਦੋ ਸੌ ਦੇ ਕਰੀਬ ਜਿਹੜੇ ਬਿਨਾਂ ਜੁਰਮ ਕੀਤੇ ਸਰਕਾਰ ਨੇ ਦੋ ਤਿੰਨ ਸਾਲ ਤੋਂ ਜਿਹੜੇ ਅੰਦਰ ਦਿੱਤੇ ਹੋਏ ਨੇ ਤੇ ਜਿਨ੍ਹਾਂ ਦੇ ਐਨਐਸਏ ਦੇ ਤਹਿਤ ਕੇਸ ਪਾਏ, ਕਾਲੇ ਕਾਨੂੰਨ ਪਾ ਕੇ ਉਹਨਾਂ ਨੂੰ ਜਿੰਦ- ਬੰਦ ਕੀਤਾ ਆ। ਅਸੀਂ ਸਰਕਾਰ ਦੇ ਸਾਰੇ ਅੱਜ ਰੋਸ ਮੁਜ਼ਾਹਰਾ ਕਰ ਰਹੇ ਨੇ ਕਿ ਇਹਨਾਂ ਦੀ ਐਨਐਸਏ ਸਰਕਾਰ ਨੂੰ ਰੱਦ ਕਰਨੀ ਚਾਹੀਦੀ ਤੇ ਡੀਸੀ ਸਾਹਿਬ ਨੂੰ ਜਾ ਕੇ ਮੰਗ ਪੱਤਰ ਦੇਣਾ ਇਸੇ ਤਰੀਕੇ ਨਾਲ ਕਿ ਉਹਨਾਂ ਦੇ ਐਨਐਸਏ ਰੱਦ ਕਰਕੇ ਤੇ ਐਮਪੀ ਇਲੈਕਸ਼ਨ ਜਿਹੜੇ ਉਹ ਜਿੱਤੇ ਹੋਏ ਨੇ ਤੇ ਗਾਂਹ ਆ ਕੇ ਉਹਨਾਂ ਆਪਦੇ ਦੋ ਹਜ਼ਾਰ ਸਤਾਈ ਵਾਸਤੇ ਸਰਕਾਰ ਬਣਾਉਣਗੇ ਪੰਜਾਬ।
ਐਨਐਸਏ ਦੇ ਵਿਰੁੱਧ ਜਿਹੜਾ ਆਪਣਾ ਮੈਮੋਰੰਡਮ ਦੇਣਾ ਡੀਸੀ ਸਾਹਿਬ ਨੂੰ, ਬਾਪੂ ਤਰਸੇਮ ਸਿੰਘ ਦੀ ਅਗਵਾਈ ਦੇ ਵਿੱਚ, ਔਰ ਸਾਰੇ ਹੀ ਆਗੂ ਸਾਹਿਬਾਨ, ਵਾਰਸ ਪੰਜਾਬ ਜਥੇਬੰਦੀ ਜਿੰਨੇ ਵੀ ਆਗੂ ਆ, ਉਹ ਸਾਰੇ ਇਕੱਠੇ ਹੋਏ ਆ, ਕਿਉਂਕਿ ਸਰਕਾਰਾਂ ਜਿਹੜੀਆਂ ਉਹ ਧੱਕਾ ਕਰ ਰਹੀਆਂ ਨੌਜਵਾਨਾਂ ਦੇ ਸਾਡਿਆਂ ਦੇ, ਉਹਨਾਂ ਨੂੰ ਨਜਾਇਜ਼ ਹੀ ਐਨਐਸਏ ਲਾ ਕੇ ਔਰ ਜੇਲ੍ਹਾਂ ਦੇ ਵਿੱਚ ਡੱਕਿਆ ਹੋਇਆ। ਭਾਈ ਅੰਮ੍ਰਿਤਪਾਲ ਸਿੰਘ ਨੂੰ ਡਿਬਰੂਗੜ੍ਹ ਜੇਲ੍ਹ 'ਚ ਹੈ ਔਰ ਬਾਕੀ ਸਿੰਘ ਜਿਹੜੇ ਉਹ ਵੱਖ ਵੱਖ ਜੇਲ੍ਹਾਂ ਦੇ ਵਿੱਚ ਪੰਜਾਬ 'ਚ ਲਿਆਂਦੇ ਆ। ਭਗਵੰਤ ਮਾਨ ਦੇ ਵਿਰੁੱਧ ਔਰ ਭਾਰਤ ਸਰਕਾਰ ਦੇ ਵਿਰੁੱਧ ਅੱਜ ਇੱਕ ਜਿਹੜਾ ਮੁਜ਼ਾਹਰਾ ਕਰ ਰਹੇ ਆ ਤੇ ਮੈਮੋਰੰਡਮ ਦੇਣਾ ਡੀਸੀ ਸਾਹਿਬ ਨੂੰ।
ਇਸ ਤਰ੍ਹਾਂ ਹੀ ਆਪਣੇ ਨਾਲ ਨਿਹੰਗ ਜਥੇਬੰਦੀਆਂ ਇਕੱਠੀਆਂ ਹੋਈਆਂ ਜੀ। ਆਪ ਜੀ ਕੀ ਕਹਿਣਾ ਚਾਹੋਗੇ ਜੀ ਇਹਨਾਂ ਬਾਰੇ?
ਇਹ ਜੀ ਜਿਸ ਤਰ੍ਹਾਂ ਭਾਈ ਅੰਮ੍ਰਿਤਪਾਲ ਸਿੰਘ ਦੇ ਹੋਰ ਵੀ ਸਾਥੀ, ਉਹਨਾਂ ਦੇ ਸਿੰਘ ਕਾਫੀ ਜਿਹੜੇ ਸੌ ਦੋ ਸੌ ਦੇ ਕਰੀਬ ਜਿਹੜੇ ਬਿਨਾਂ ਜੁਰਮ ਕੀਤੇ ਸਰਕਾਰ ਨੇ ਦੋ ਤਿੰਨ ਸਾਲ ਤੋਂ ਜਿਹੜੇ ਅੰਦਰ ਦਿੱਤੇ ਹੋਏ ਨੇ ਤੇ ਜਿਨ੍ਹਾਂ ਦੇ ਐਨਐਸਏ ਦੇ ਤਹਿਤ ਕੇਸ ਪਾਏ, ਕਾਲੇ ਕਾਨੂੰਨ ਪਾ।